ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਦੇ ਨਾਲ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ। ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ, ਉੱਨੀ ਸੌ ਇਕਾਨਵੇਂ ਮਾਡਲ ਟਰੈਕਟਰ ਆ ਜੀ। ਪੰਜਾਬ ਨੰਬਰ ਆ ਤੇ ਪਹਿਲੇ ਨਾਂ ਤੇ ਆ। ਮੇਨ ਗੱਲ ਕੀ, ਟਰੈਕਟਰ ਡਬਲ ਕਲੱਚ ਹੈ ਜੀ। ਰੰਗ ਪੇਂਟ ਵੱਲੋਂ ਬਿਲਕੁਲ ਓਰੀਜਨਲ ਟਰੈਕਟਰ ਪਿਆ ਜੀ। ਸਾਰਾ ਰੰਗ ਓਰੀਜਨਲ ਹੋਇਆ ਜੀ, ਹੋਇਆ ਵਾ, ਕੰਪਨੀ ਦਾ ਰੰਗ ਹੈ ਜੀ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੰਤਾਲੀ ਪੈਸੇ ਟਾਇਰ ਪਏ ਆ, ਪੱਕੇ ਟਾਇਰ ਆ ਜੀ। ਕਿਰਲੋਸਕਰ ਦਾ ਇੰਜਨ ਦੇ ਨਾਲ ਹੈ ਜੀ। ਇੰਜਨ ਗੇਅਰ ਦਾ ਲੈਫਟ ਟਰੈਕਟਰ ਪੂਰਾ ਫੁੱਲ ਵਧੀਆ ਜੀ, ਗਾਰੰਟੀ ਦੇ ਨਾਲ ਆ। ਟਰੈਕਟਰ ਸੈਲਫ ਸਟਾਰਟ ਹੈ। ਪੰਜ ਸੌ ਚਾਲੀ ਪੀਟੀਓ ਚੱਕਰ ਆ। ਡਿਮਾਂਡ ਦੀ ਗੱਲ ਕਰੀਏ ਤਾਂ ਡੇਢ ਲੱਖ ਰੁਪਈਆ ਡਿਮਾਂਡ ਆ। ਸਕਰੀਨ ਤੇ ਬਾਈ ਹੁਣਾਂ ਦਾ ਨੰਬਰ ਆ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ। ਪੰਜ ਸੌ ਚਾਲੀ ਚੱਕਰ ਟਰੈਕਟਰ ਆ ਜੀ। ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ ਜੀ। ਵਾਜਬ ਰੇਟ ਤੇ ਟਰੈਕਟਰ ਆ। ਸਾਡੀ ਵੀਡੀਓ ਦੇਖਣ ਲਈ ਬਹੁਤ।